ਸੱਚਿਆਂ ਗੁਰਾਂ ਦੀ ਜਿਨ੍ਹਾਂ ਨੇ ਬਾਂਹ ਪਕੜੀ, ਧੋਖਾ ਖਾਂਦੇ ਨਹੀਂ ਕਦੇ ਸੰਸਾਰ ਦੇ ਵਿੱਚ। ਜਿਨ੍ਹਾਂ ਧੁਰ ਕੀ ਬਾਣੀ ਦੇ ਨਾਲ ਪਿਆਰ ਪਾਇਆ, ਚੜ੍ਹ ਜਾਂਦੇ ਨੇ ਸੱਚੇ ਜਹਾਜ਼ ਦੇ ਵਿੱਚ। ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਮਿੱਠਤ ਹੈਗੀ ਆ ਜਿਸ ਦੇ ਫਲ ਦੇ ਵਿੱਚ। ਕੌੜੇ ਤੇ ਨਿੰਦਕ ਬੰਦੇ ਨੂੰ ਹਰ ਕੋਈ ਦਰਕਾਰਦਾ ਹੈ, ਡੁੱਬ ਜਾਂਦੇ ਨੇ ਮੰਝ ਧਾਰ ਦੇ ਵਿੱਚ। ਉਸ ਮਰਦ ਦਾ ਦੁਨੀਆ ਤੇ ਜਸ ਹੁੰਦਾ, ਪੂਰਾ ਨਿੱਤਰੇ ਜਿਹੜਾ ਮੈਦਾਨ ਦੇ ਵਿੱਚ। ਖਾਲਸਾ ਜੀ, ਉਹਨਾਂ ਬੰਦਿਆਂ ਦੀਆਂ ਸਦਾ ਇਸ ਸੰਸਾਰ ਦੇ ਉੱਤੇ ਜੈ ਜੈਕਾਰਾਂ ਹੋਇਆ ਕਰਦੀਆਂ ਨੇ। ਅੰਮ੍ਰਿਤ ਵੇਲੇ ਦਾ ਉੱਠਣਾ ਸਿੱਖ ਬੰਦੇ, ਅੰਮ੍ਰਿਤ ਵੇਲੇ ਦੀ ਕਾਰ ਸੰਭਾਲ ਸਿੰਘਾ। ਅੰਮ੍ਰਿਤ ਵੇਲੇ ਦਾ ਇਸ਼ਨਾਨ ਪ੍ਰਵਾਨ ਹੁੰਦਾ, ਫੇਰ ਬੈਠ ਜਾ ਚੌਂਕੜਾ ਮਾਰ ਸਿੰਘਾ। ਪਹਿਲਾਂ ਪੰਜਾਂ ਬਾਣੀਆਂ ਨੂੰ ਗਾਇਨ ਕਰਨਾ, ਸੁਰਤੀ ਗੁਰੂ ਚਰਨਾਂ 'ਚ ਲੈਣੀ ਟਿਕਾ ਸਿੰਘਾ। ਆਸਾ ਨਾਲ ਹੀ ਆਸਾ ਜੀਵ ਦੀ ਹੈ। ਹੱਥ ਜੋੜ ਕੇ ਕਰੀਂ ਅਰਦਾਸ ਸਿੰਘਾ, ਲਾਲ ਸਿੰਘ ਦੀ ਬੇਨਤੀ ਪ੍ਰਵਾਨ ਕਰ ਲੈ, ਕਾਰਜ ਸਾਰੇ ਹੀ ਹੋਣਗੇ ਰਾਸ ਸਿੰਘਾ।